ਗੁਰਬਾਣੀ ਦਾ ਫਰਮਾਨ ਹੈ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਸਾਧ ਸੰਗਤ ਜੀ, ਇਹ ਜੋ ਗੁਰਬਾਣੀ ਦੀਆਂ ਤੁਕਾਂ ਤੁਸੀਂ ਸ਼ਰਵਣ ਕੀਤੀਆਂ ਨੇ, ਇਹ ਗੁਰਬਾਣੀ ਦੀਆਂ ਤੁਕਾਂ ਕਹਿ ਰਹੀਆਂ ਨੇ ਕਿ 10 ਗੁਰੂ ਸਾਹਿਬਾਨ ਤੇ 11ਵੇਂ ਗੁਰੂ ਗ੍ਰੰਥ ਸਾਹਿਬ ਜੀ, ਇਹ ਸਰੀਰ ਕਰਕੇ ਤਾਂ ਜ਼ਰੂਰ ਅਲੱਗ ਨੇ, ਪਰ ਇਹਨਾਂ ਦੇ ਵਿੱਚ ਜੋਤ ਤੇ ਜੁਗਤ ਇੱਕ ਹੀ ਹੈ। ਇਸ ਗੱਲ ਦਾ ਪ੍ਰਮਾਣ ਗੁਰਦੁਆਰਾ ਅੰਬ ਸਾਹਿਬ, ਜੋ ਕਿ ਚੰਡੀਗੜ੍ਹ ਦੇ ਕੋਲ ਸੁਸ਼ੋਭਿਤ ਹੈ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਅੱਜ ਤੁਹਾਡੇ ਨਾਲ ਸ਼ਰਵਣ ਕਰਾਂਗੇ। ਇਸ ਗੁਰਦੁਆਰਾ ਸਾਹਿਬ ਨੂੰ ਸੱਤਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰ ਰਾਏ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਕਿ ਇੱਥੋਂ ਨੇੜੇ ਪਿੰਡ ਲੰਬਿਆਂ ਦੇ ਰਹਿਣ ਵਾਲੇ ਭਾਈ ਕੁਰਮ ਜੀ ਹੋਏ ਹਨ। ਉਹ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪੁੱਜੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਦੀਵਾਨ ਸਜਿਆ ਹੋਇਆ ਹੈ। ਸਜੇ ਹੋਏ ਦੀਵਾਨ ਦੇ ਵਿੱਚ ਦੇਖਿਆ ਕਿ ਕਾਬਲ ਕੰਧਾਰ ਤੋਂ ਸੰਗਤ ਆਈ ਹੈ ਤੇ ਟੋਕਰੇ ਭਰ ਕੇ ਅੰਬਾਂ ਦੇ ਲੈ ਕੇ ਆਈ ਹੈ। ਭਾਈ ਕੁਰਮ ਜੀ ਵੀ ਸੰਗਤ ਵਿੱਚ ਬੈਠੇ ਸੀ, ਉਹ ਇਹ ਸਾਰਾ ਵਰਤਾਰਾ ਦੇਖ ਰਹੇ ਸੀ। ਭਾਈ ਕੁਰਮ ਜੀ ਨੇ ਦੇਖਿਆ ਕਿ ਜਦੋਂ ਸੰਗਤ ਨੇ ਅੰਬ ਭੇਟਾ ਕੀਤੇ ਤੇ ਉਹਨਾਂ ਦੇ ਮਨ ਦੇ ਵਿੱਚ ਵਲਵਲਾ ਉੱਠਿਆ ਕਿ ਮੈਂ ਅੰਬਾਂ ਦੇ ਇਲਾਕੇ ਦੇ ਵਿੱਚੋਂ ਆਇਆ, ਮੈਂ ਕਦੇ ਵੀ ਗੁਰੂ ਸਾਹਿਬ ਨੂੰ ਅੰਬ ਭੇਟ ਨਹੀਂ ਕੀਤੇ, ਮੇਰੇ ਖੁਦ ਦੇ ਅੰਬਾਂ ਦੇ ਬਾਗ ਨੇ, ਪਰ ਇੰਨੀ ਦੂਰ ਤੋਂ ਚੱਲ ਕੇ ਸੰਗਤ ਗੁਰੂ ਸਾਹਿਬ ਵਾਸਤੇ ਅੰਬ ਲੈ ਕੇ ਆਈ। ਬਹੁਤ ਮਨ ਦੇ ਵਿੱਚ ਤੜਪ। ਪਿੱਛੋਂ ਦੀਵਾਨ ਦੀ ਸਮਾਪਤੀ ਪਿੱਛੋਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਇਹ ਜੋ ਅੰਬ ਸੰਗਤ ਲੈ ਕੇ ਆਈ ਹੈ, ਇਹ ਪ੍ਰਸ਼ਾਦ ਦੇ ਰੂਪ ਦੇ ਵਿੱਚ ਸੰਗਤ ਨੂੰ ਵਰਤਾ ਦਿਓ। ਸੰਗਤ ਨੂੰ ਵਰਤਾਉਂਦਿਆਂ ਹੋਇਆਂ ਇੱਕ ਅੰਬ ਭਾਈ ਕੁਰਮ ਜੀ ਦੇ ਹਿੱਸੇ ਵੀ ਆਇਆ। ਭਾਈ ਕੁਰਮ ਜੀ ਨੇ ਉਹ ਅੰਬ ਛਕਿਆ ਨਾ, ਬਲਕਿ ਆਪਣੇ ਕੋਲ ਰੱਖ ਲਿਆ। ਸਵੇਰੇ ਜਦੋਂ ਅੰਮ੍ਰਿਤ ਵੇਲੇ ਭਾਈ ਕੁਰਮ ਜੀ ਨੇ ਇਸ਼ਨਾਨ ਕੀਤਾ, ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਅੰਬ ਦਾ ਵੀ ਇਸ਼ਨਾਨ ਕਰਵਾਇਆ। ਕਰਵਾ ਕੇ ਦੁਬਾਰਾ ਗੁਰੂ ਸਾਹਿਬ ਦੇ ਦੀਵਾਨ ਵਿੱਚ ਹਾਜ਼ਰ ਹੋਏ ਤੇ ਮਹਾਰਾਜ ਦੇ ਅੱਗੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਗੇ ਅੰਬ ਭੇਟ ਕੀਤਾ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੋ ਕਿ ਘਟ ਘਟ ਕੇ ਅੰਤਰ ਕੀ ਜਾਣਤ ਸਨ, ਉਹ ਭਾਈ ਕੁਰਮ ਜੀ ਨੂੰ ਕਹਿਣ ਲੱਗੇ ਕਿ ਭਾਈ ਸਾਹਿਬ, ਇਹ ਅੰਬ ਤਾਂ ਅਸੀਂ ਤੁਹਾਨੂੰ ਸੰਗਤ ਵਿੱਚੋਂ ਭੇਟ ਕੀਤਾ ਸੀ ਤੇ ਤੁਸੀਂ ਇਹ ਅੰਬ ਵਾਪਸ ਸਾਨੂੰ ਦੇ ਰਹੇ ਹੋ। ਤੇ ਭਾਈ ਕੁਰਮ ਜੀ ਉਦਾਸ ਹੋ ਗਏ, ਪਾਤਸ਼ਾਹ, ਕਿ ਮੇਰੇ ਆਪਣੇ ਅੰਬਾਂ ਦੇ ਬਾਗ ਹਨ, ਮੈਂ ਅੰਬਾਂ ਦੇ ਇਲਾਕੇ ਵਿੱਚੋਂ ਆਇਆ, ਮੈਂ ਕਦੇ ਤੁਹਾਨੂੰ ਅੰਬ ਨਹੀਂ ਭੇਟ ਕੀਤੇ, ਮੈਂ ਕਦੇ ਆਪ ਤੁਹਾਨੂੰ ਅੰਬ ਨਹੀਂ ਛਕਾ ਸਕਿਆ, ਇਸ ਕਰਕੇ ਮੈਂ ਇਹ ਅੰਬ ਅੱਜ ਤੁਹਾਨੂੰ ਦੇ ਰਿਹਾ, ਤੁਸੀਂ ਇਹ ਅੰਬ ਛਕੋ। ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਇਹ ਅੰਬ ਤਾਂ ਤੁਹਾਡਾ ਭਾਈ ਕੁਰਮ ਜੀ ਹਿੱਸਾ ਹੈ, ਇਸ ਨੂੰ ਅਸੀਂ ਨਹੀਂ ਛਕਣਾ, ਪਰ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦੇ ਹਾਂ, ਤੁਹਾਡੇ ਨਾਲ ਬਚਨ ਕਰਦੇ ਹਾਂ, ਅੰਬ ਅਸੀਂ ਛਕਾਂਗੇ ਜ਼ਰੂਰ, ਪਰ ਜਦੋਂ ਸੱਤਵੇਂ ਜਾਮੇ ਵਿੱਚ ਹੋਵਾਂਗੇ। ਸਮਾਂ ਬੀਤਦਾ ਗਿਆ। ਪੰਜਵੇਂ ਪਾਤਸ਼ਾਹ ਤੋਂ ਬਾਅਦ ਛੇਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਜਦੋਂ ਸੁਭਾਏਮਾਨ ਹੋਏ ਤੇ ਭਾਈ ਕੁਰਮ ਜੀ ਵੀ ਬਹੁਤ ਬਜ਼ੁਰਗ ਹੋ ਚੁੱਕੇ ਨੇ, ਬਹੁਤ ਬਿਰਧ ਅਵਸਥਾ ਹੋ। ਤੇ ਗੁਰੂ ਸਾਹਿਬ ਧੰਨ ਗੁਰੂ ਹਰਿ ਰਾਏ ਸੱਚੇ ਪਾਤਸ਼ਾਹ ਇੱਕ ਦਿਨ ਪੁੱਛਦੇ ਪੁਛਾਉਂਦੇ ਭਾਈ ਕੁਰਮ ਜੀ ਦੇ ਪਿੰਡ ਪਹੁੰਚੇ ਤੇ ਜਾ ਕੇ ਪੁੱਛਿਆ ਵੀ ਸਾਧ ਸੰਗਤ ਜੀ, ਇੱਥੇ ਇੱਕ ਸਾਡਾ ਸਿੱਖ ਭਾਈ ਕੁਰਮ ਰਹਿੰਦਾ ਹੈ? ਤਾਂ ਸਾਰੇ ਪਿੰਡ ਵਾਲਿਆਂ ਨੇ ਕਿਹਾ ਕਿ ਜੀ ਉਹ ਤਾਂ ਆਪਣੇ ਬਾਗ ਵਿੱਚ ਹੀ ਬੈਠਾ ਰਹਿੰਦਾ ਹੈ, ਸ਼ਾਇਦ ਉਹ ਤੁਹਾਡੀ ਹੀ ਉਡੀਕ ਕਰਦਾ ਹੈ। ਗੁਰੂ ਪਾਤਸ਼ਾਹ ਜਦੋਂ ਅੰਬਾਂ ਦੇ ਬਾਗ ਦੇ ਵਿੱਚ ਭਾਈ ਕੁਰਮ ਜੀ ਦੇ ਕੋਲ ਪਹੁੰਚੇ, ਭਾਈ ਕੁਰਮ ਜੀ ਦੇਖ ਕੇ ਗਦ ਗਦ ਹੋ ਉੱਠੇ, ਅੱਖਾਂ ਵਿੱਚੋਂ ਨੀਰ ਉਤਰ ਆਇਆ, ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਕਿ ਸੱਚੇ ਪਾਤਸ਼ਾਹ, ਤੁਸੀਂ ਆਪਣੇ ਬਚਨ ਪੁਗਾਉਣ ਲਈ ਆ ਗਏ। ਭਾਈ ਕੁਰਮ ਜੀ ਬਹੁਤ ਖੁਸ਼ ਸੀ, ਪਰ ਇਹ ਖੁਸ਼ੀ ਬਹੁਤੀ ਦੇਰ ਨਾ ਰਹੀ, ਕਿਉਂਕਿ ਭਾਈ ਕੁਰਮ ਜੀ ਕਹਿਣ ਲੱਗੇ, ਪਾਤਸ਼ਾਹ, ਤੁਸੀਂ ਤਾਂ ਆਪਣਾ ਬਚਨ ਪੁਗਾਉਣ ਲਈ ਆ ਗਏ, ਪਰ ਮੇਰਾ ਬਚਨ ਸੀ ਕਿ ਤੁਹਾਨੂੰ ਅੰਬ ਛਕਾਵਾਂਗੇ, ਪਰ ਪਾਤਸ਼ਾਹ, ਹੁਣ ਤਾਂ ਰੁੱਤ ਹੀ ਨਹੀਂ ਅੰਬਾਂ ਦੀ, ਤੁਹਾਨੂੰ ਮੈਂ ਕਿਵੇਂ ਅੰਬ ਛਕਾ ਸਕਦਾ? ਭਾਈ ਕੁਰਮ ਜੀ ਰੋਣ ਲੱਗ ਪਏ, ਅੱਖਾਂ ਵਿੱਚੋਂ ਨੀਰ ਨਿਕਲਿਆ।
ਤੇ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਕੁਰਮ ਜੀ, ਤੁਸੀਂ ਮਨ ਹੌਲਾ ਨਾ ਕਰੋ। ਆਹ ਤੁਸੀਂ ਉੱਪਰ ਦੇਖੋ ਤਾਂ ਸਹੀ, ਜਿਹੜੇ ਦਰਖਤ ਦੇ ਥੱਲੇ ਅਸੀਂ ਖੜ੍ਹੇ ਹਾਂ। ਜਦੋਂ ਭਾਈ ਕੁਰਮ ਜੀ ਨੇ ਦੇਖਿਆ, ਨਜ਼ਰ ਮਾਰੀ ਤੇ ਪੋਹ ਦੇ ਮਹੀਨੇ ਦੇ ਵਿੱਚ, ਸਾਧ ਸੰਗਤ ਜੀ, ਅੰਬਾਂ ਦੇ ਬੂਟੇ ਦੇ ਨਾਲ ਅੰਬ ਲਟਕ ਰਹੇ ਨੇ, ਲਾਲ ਸੂਹੇ ਅੰਬ। ਤੇ ਭਾਈ ਕੁਰਮ ਜੀ ਬਿਰਧ ਹੋਣ ਦੇ ਬਾਵਜੂਦ ਦਰਖਤ ਤੇ ਆਪ ਚੜ੍ਹੇ, ਚੜ੍ਹ ਕੇ ਅੰਬ ਤੋੜ ਕੇ ਸੱਚੇ ਪਾਤਸ਼ਾਹ ਨੂੰ ਛਕਾਏ। ਸਾਧ ਸੰਗਤ ਜੀ, ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹ ਗੱਲ ਉੱਥੇ ਹੀ ਨਹੀਂ ਰੁਕ ਗਈ। ਅੱਜ ਵੀ ਪੋਹ ਦੇ ਮਹੀਨੇ ਵਿੱਚ, ਸਰਦੀਆਂ ਦੇ ਵਿੱਚ ਅੰਬ ਦਰਖਤਾਂ ਦੇ ਨਾਲ ਗੁਰਦੁਆਰਾ ਸਾਹਿਬ ਲੱਗਦੇ ਨੇ। ਉੱਥੇ ਕਈ ਦਰਖਤ ਨੇ ਅੰਬਾਂ ਦੇ, ਪਤਾ ਹੀ ਨਹੀਂ ਵੀ ਕਿਹੜੇ ਵੇਲੇ ਕਿਸ ਦਰਖਤ ਨੂੰ ਅੰਬ ਲੱਗ ਜਾਣੇ ਆ। ਉਹ ਪੁਰਾਣਾ ਦਰਖਤ ਵੀ ਹਾਜ਼ਰ ਹੈ, ਜਿਹੜੇ ਦਰਖਤ ਦੇ ਥੱਲੇ ਪਾਤਸ਼ਾਹ ਖੜੋਤੇ ਸਨ, ਪਰ ਉਹ ਬਿਰਧ ਹੋ ਚੁੱਕਿਆ ਹੈ। ਉਸ ਦੇ ਨਾਲ ਵਾਲੇ ਬੂਟੇ ਜੋ ਹੋਏ ਨੇ, ਉਸ ਦੇ ਉੱਤੇ ਅੰਬਾਂ ਦਾ ਅੱਜ ਵੀ ਸਰਦੀਆਂ ਦੇ ਵਿੱਚ ਅੰਬ ਹੁੰਦੇ ਹਨ ਤੇ ਸੰਗਤ ਛਕਦੀ ਹੈ। ਇਹ ਸਨ ਗੁਰੂ ਸਾਹਿਬ ਦੀਆਂ ਕਰਨੀਆਂ ਕਿ ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਕਿ ਪੰਜਵੇਂ ਜਾਮੇ ਵਿੱਚ ਕੀਤਾ ਹੋਇਆ ਬਚਨ ਆਪਣੇ ਸਿੱਖ ਦੇ ਨਾਲ ਸੱਤਵੇਂ ਜਾਮੇ ਵਿੱਚ ਆ ਕੇ ਪੁਗਾਇਆ। ਸਾਧ ਸੰਗਤ ਜੀ, ਜਦੋਂ ਵੀ ਕਿਤੇ ਚੰਡੀਗੜ੍ਹ ਦੇ ਕੋਲ ਤੁਸੀਂ ਜਾਓ ਤੇ ਗੁਰਦੁਆਰਾ ਅੰਬ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ ਤੇ ਮਹਿਸੂਸ ਕਰਨਾ ਸੱਚੇ ਪਾਤਸ਼ਾਹ ਦੀ ਉਹ ਚਰਨ ਛੋਹ ਪ੍ਰਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।